ਦੀਦੀ ਨੂੰ ਵੀ ਮਿਲ ਲਓ, ਦੀਦੀ ਦੀ ਸਤਿ ਸ੍ਰੀ ਅਕਾਲ ਨਹੀਂ ਇੱਧਰ ਹਜੇ ਬੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਭਾਈ ਅਸੀਂ ਜੇਠੀ ਭੈਣ ਰਸਤੇ ਚੋਂ ਲੈ ਚੱਕੀ
ਚੱਕੀ ਆ। ਮੈਂ ਕਹਿ ਰਹੀ ਹੁੰਦੀ ਲੱਦ ਲਓ।
ਦੀਦੀ ਦੀ।
ਸੜਕ ਤੋਂ ਖੜੀ ਚੱਕੀ ਆ।
ਆ ਨਹੀਂ ਰਵਿੰਦਰ, ਚੱਕੀ ਦੇ ਬਰਾਬਰ ਬਹੁਤ ਕੁਝ ਸੱਦ ਲੈ।
ਨਹੀਂ, ਅਸੀਂ ਬਿਠਾਲੀ ਨਹੀਂ, ਅਸੀਂ ਗੱਡੀ 'ਚ ਨਹੀਂ ਬਿਠਾਲੀ, ਅਸੀਂ ਚੱਕੀ ਆ।
ਵੀ ਛੋਟੀ ਜਿਹੀ ਹੁੰਦੀ ਚੱਕੀ ਕਿਤੇ।
ਹਾਂ, ਦੀਦੀ ਦਾ ਪਿੰਡ ਜਿੱਦਾਂ ਤੁਹਾਨੂੰ ਅਸੀਂ ਦੱਸਿਆ ਹੀ ਆ ਵੀ ਭਾਈ ਸਾਹਮਣੇ ਹੀ ਪੈਂਦਾ ਝੱਲੀਆਂ ਪਿੰਡ, ਉੱਥੋਂ ਦੀਦੀ ਨੂੰ ਨਾਲ ਲੈ ਲਿਆ ਸੀ।
ਤੈਨੂੰ ਮਾਸੀ ਚਾਹ ਫੜਾ।
ਲਓ ਜੀ, ਸਾਰੀ ਫੈਮਿਲੀ ਹੋ ਗਈ ਭਾਈ ਸਾਡੀ ਰੈਡੀ ਤੇ ਕੱਲੇ ਕੱਲੇ ਨੇ ਭਾਈ ਕੱਢ ਲਈ ਟੌਰ ਪੂਰੀ ਹੈਂ। ਤੇ ਉਹ ਬੰਦੇ ਦੀ ਜ਼ਿਆਦਾ ਟੌਰ ਆ, ਉਹ ਜਿਹੜਾ ਬੰਦਾ ਬੈਠਾ ਹੈ ਨਾ ਖੂੰਜੇ 'ਚ ਬੰਦਾ ਐ
क्या पैसे का पैसे के लगा दूं देरी।
ਉਹ ਤੁਹਾਡੀ ਕਿਆ ਹੋਤਾ ਹੈ ਪੈਸੇ ਕਾ, ਕਹਿੰਦੀ ਪੈਸੇ ਕੀ ਲਗਾ ਦੂੰ ਡੇਰੀ।
ਲੈ ਆ ਪੁੱਤ ਪਾਣੀ ਪੀਣਾ।
ਬੁਲਾਓ ਜੀ ਫਿਰ ਸਤਿ ਸ੍ਰੀ ਅਕਾਲ ਸਾਰੇ ਜਾਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਦੀਦੀ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋ।
ਬਸ ਉਹ ਬਸ ਬਹੁਤ। ਹਾਂ ਹਾਂਜੀ ਦੀਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਜੀ ਭਾਈ ਸਾਰਿਆਂ ਦੀ ਹੋ ਗਈ ਸਾਡੀ ਤਿਆਰੀ। ਬੜੀ ਭੈਣ ਅਸੀਂ ਲੈਣੀ ਆ ਰਸਤੇ 'ਚੋਂ ਨਾਲ, ਤੇ ਕਿਉਂਕਿ ਬੜੀ ਭੈਣ ਦਾ ਤਾਂ ਤੁਹਾਨੂੰ ਪਤਾ ਹੀ ਹੈ, ਮਾਲਾਂ ਦੇ ਸਾਹਮਣੇ ਹੀ ਪਿੰਡ ਆ ਝੱਲੀਆਂ, ਮਾਲਾਂ ਝੱਲੀਆਂ ਦੋਹੇ ਪਿੰਡ ਵੱਜਦੇ ਆ ਇਕੱਠੇ ਹੀ ਇਹ, ਬਸ ਇੱਕ ਵਿਚਾਲੇ ਨੂੰ ਮੇਨ ਸੜਕ ਜਾਂਦੀ ਆ ਤੇ ਆਹਮਣੋ ਸਾਹਮਣੇ ਪਿੰਡ ਆ ਦੋਵੇਂ
ਸੜਕ ਵਿਚਾਲੇ ਆ ਬਸ।
ਸੜਕ ਟੱਪ ਕੇ ਮਾਲਾ, ਸੜਕ ਟੱਪ ਕੇ ਝੱਲੀਆਂ, ਸੜਕ ਟੱਪ।
ਝੱਲੀਆਂ। ਹਾਂ, ਤੇ ਭਾਈ ਦੋਨ ਦੀਦੀ ਨੂੰ ਉੱਥੋਂ ਤੋਂ ਲੈ ਲੈਣਾ ਨਾਲ। ਜੀਜਾ ਜੀ ਤੇ ਤਾਂ ਨਹੀਂ ਆ ਹੋਇਆ, ਉਹਨਾਂ ਨੇ ਅੱਜ ਕਣਕ ਬੀਜਣੀ ਆ, ਤੁਹਾਨੂੰ ਪਤਾ ਸੀਜ਼ਨ ਵੀ ਹੁਣ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਭਾਈ, ਜ਼ਿਮੀਂਦਾਰ ਬੰਦੇ ਨੂੰ ਸਭ ਸਭ ਕੁਝ ਦੇਖਣਾ ਪੈਂਦਾ। ਤੇ ਬਾਕੀ ਇੱਧਰ ਜਿਹੜੀ ਫੈਮਿਲੀ ਆਪਣੀ ਜਾਣੇ ਵਾਲੀ ਆ ਉਹ ਸਾਰੀ ਇਹ ਆ, ਤੇ ਇੱਕ ਕੈਮਰੇ ਦੇ ਪਿੱਛੇ ਮੈਂ ਬੈਠਾ, ਇੱਕ ਇੱਧਰ ਸਾਡੇ ਪ੍ਰਾਹੁਣਾ ਸਾਹਿਬ ਬੈਠੇ ਆ।
ਇਹ ਵੇਲੀ ਹੈ।
ਸਤਿ ਸ੍ਰੀ ਅਕਾਲ ਜੀ।
ਹੋਰ ਪ੍ਰਾਹੁਣਾ ਸਾਹਿਬ ਠੀਕ ਆ ਜੀ?
ਵਧੀਆ ਵਧੀਆ, ਮੌਜਾਂ
ਚਲੋ ਮੌਜਾਂ ਹੀ ਚਾਹੀਦੀਆਂ ਤੇ ਨਜ਼ਾਰੇ ਆਪੇ ਹੋਣੇ ਭਾਈ।
ਨਜ਼ਾਰੇ।
ਇੱਕ ਰੁਪਏ ਦਾ ਇੱਕ ਸੌ ਵੀਹ ਬਣਦਾ, ਇੰਗਲੈਂਡ ਪਾਉਂਡ ਆਉਂਦਾ।
ਉਹ ਤਾਂ ਬਣਨਾ ਹੀ ਆ ਫਿਰ।
ਹਾਂ, ਇੱਕ ਰੁਪਏ ਦੇ ਇੱਕ ਸੌ ਵੀਹ ਬਣ ਜਾਂਦੇ ਆ, ਨਜ਼ਾਰੇ ਆਪੇ ਆ। ਅਸੀਂ ਵੀ ਕਹਿੰਦੇ ਸਾਡੇ ਨਜ਼ਾਰੇ। ਤੇ ਚਲੋ ਜੀ, ਬਾਕੀ ਹੁਣ ਫੈਮਿਲੀ ਸਾਰੀ ਆਪਣੀ ਕੰਪਲੀਟ ਹੋਈ, ਤਿਆਰ ਹੋਈ ਬੈਠੀ ਆ। ਪੰਜੀਰੀ ਪੰਜੂਰੀ ਸਾਰੀ ਆਪਾਂ ਨੇ ਬਾਕਸ ਵਿੱਚ ਪਾ ਲਈ, ਉਹ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਹੀ ਆ। ਤੇ ਸੂਟ ਸਾਟ ਆਪਣੇ ਸਾਰੇ ਪੈਕ ਹੋਏ ਵੇ ਆ, ਟੇਚੀ ਐਨ ਫੁੱਲ ਪੈਕ ਆ, ਉਹ ਅੰਦਰ ਪਿਆ ਸਮਾਨ ਸਾਰਾ ਹੀ। ਤੇ ਆ ਸਾਹਮਣੇ ਪਾਪਾ ਜੀ ਖੜੇ ਸਾਡੇ। ਹਾਂਜੀ ਪਾਪਾ ਜੀ, ਕਾਇਮ ਆ?
ਹਾਂ ਜੀ, ਸਤਿ ਸ੍ਰੀ ਅਕਾਲ ਕਹਿਣਾ ਜੀ।
ਚਲੋ ਕਾਇਮ ਚਾਹੀਦੇ ਆ ਜੀ, ਸ਼ੁਕਰ ਚਾਹੀਦਾ ਜੀ।
ਮੰਮੀ, ਦੂਆ ਸਮਾਨ ਤਾਂ ਕੱਢ ਲਿਓ।
ਕਿਹੜਾ?
ਮੈਂ ਕੱਢ ਲੈਣਾ ਬਸ,
ਹੋਰ ਜਿਹੜਾ ਪੈਣਾ,
ਹਾਂ ਭਾਈ ਗਹਿਣੇ ਗੁਣੇ ਜੇ,
ਮਿੰਟ ਦੋ ਲਾਣੇ ਮੈਂ।
ਮੈਂ ਕਿਤੇ ਉਰੇ ਨਾ ਕੱਢ ਲਿਓ।
ਨਾ ਨਾ, ਬਸ।
ਹਾਂ ਉਹ ਵੀ ਸਮਾਨ ਭਾਈ ਚੱਕੋ ਸਾਰਾ, ਹਨਾ। ਤੇ ਅਸੀਂ ਫੇਰ ਹੁਣ ਲੱਗਿਆ ਜੀ ਤੁਰਨ ਮਾਲਾਂ ਨੂੰ, ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਮਾਲਾਂ ਜਾ ਕੇ। ਲਓ ਜੀ ਆ ਗਏ ਸਾਰੇ ਸਵਾਗਤ ਜੀ। ਇੱਧਰ ਪ੍ਰਾਹੁਣਾ ਸਾਹਿਬ ਵੀ ਬਰਾਬਰ ਐਂਟਰੀ ਮਾਰਦੇ।
ਤੇਲ ਚੋਇਆ ਜਾ ਰਿਹਾ ਜੀ। ਆਂਟੀ ਵੀ ਖੁੱਲੇ ਗੱਫਿਆਂ ਨਾਲੇ ਤੇਲ ਸਿੱਟਦੇ ਆ।
ਹਾਂ,
ਉਤਰ ਕੇ ਹੀ ਚੱਲ ਜਾਓ ਕਿ ਉਤਰ ਕੇ ਜਾਣਾ ਹੁਣ ਕਿੱਕਣਾ?
ਦੇਖ ਲੋ।
ਚਲੋ ਉਤਰ ਕੇ ਹੀ।
ਚੱਲ।
ਗੱਡੀ ਗੁੱਡੀ ਨੂੰ ਲੈ ਕੇ ਆਉਣੀ ਆ।
ਅੱਛਾ ਜੀ।
ਮੁੜ ਲਾ ਕੇ ਗੱਡੀ ਤਾਂ ਥੱਕ ਕੇ ਆਉਣੀ ਆ। ਹੋਰ ਕੀ ਆ?
ਹਾਂ, ਇਹ ਤਾਂ ਬੋਰਡ ਤੇ ਬੈਠ ਗਈ ਸੀ।
ਉਹ ਕਾਹਨੂੰ ਆਏ ਹੋ ਗਿਆ ਭਾਈ, ਗੱਲ ਸੁਣ, ਕੋਈ ਗੱਲ ਨਹੀਂ ਹੋਈ।
ਸਤਿ ਸ਼੍ਰੀ ਅਕਾਲ।
ਰਵਿੰਦਰ ਕੋ ਪੈਸਾ ਥੋੜਾ ਤੇ ਅੱਜ ਆਪਣੇ ਕਰਕੇ ਇਹ ਪੈਸੇ ਕਢਾਉਣ ਚਲੇ ਗਿਆ, ਇੱਥੇ ਨਿਕਲੇ ਨਹੀਂ ਮੇਰੇ ਬਾਹਰ।
ਅੱਛਾ,
ਅੱਛਾ, ਨਾ ਰੋ, ਚੁੱਪ ਕਰ।
ਉਹ ਖੈਰਾ ਵਾ ਸੱਚੀ ਨਹੀਂ ਜੀ ਨਿਕਲੇ, ਫੇ ਫੇ ਗਾਹਾਂ ਜਾਣਾ ਪਿਆ ਜੀ।
ਸਤਿ ਸ੍ਰੀ ਅਕਾਲ ਭੈਣ ਜੀ। ਸਤਿ ਸ੍ਰੀ ਅਕਾਲ ਜੀ। ਤੁਹਾਡੇ ਉੱਧਰ ਕੁੜਮ ਦੇਖਦਾ ਜੀ ਮੈਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੱਲ ਤਾਂ ਇਹ ਅੱਜ ਫੇਰ ਲੱਗ ਗਏ ਲਾਉਣ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਉਹ ਭਾਈ ਪਰਸ ਗਿਰ ਗਿਆ ਮੇਰਾ।
ਚਲੋ ਫਿਰ ਹੁਣ ਲੋ ਵਾਹਿਗੁਰੂ ਦਾ ਨਾਮ ਉੱਪਰ ਨੂੰ ਵਧੋ ਹੌਲੀ ਹੌਲੀ ਮੰਜ਼ਿਲ।
ਆ ਜਾ ਬਈ, ਚਲੋ ਜੀ ਚਲੋ।
ਚਲੋ ਜੀ, ਚਲੋ।
ਲਓ ਜੀ ਭਾਈ, ਆ ਗਿਆ ਜੀ ਚਾਹ ਪਾਣੀ ਤੇ ਹੁਣ ਛਕੀਏ ਚਾਹ।
ਸਾਡੀ ਨੂਰ ਪਹਿਲਾਂ ਭੋਗ ਲਾ ਰਹੀ ਆ।
ਨੂਰ ਨੇ ਲਾਤਾ ਉਧਰ ਭੋਗ।
ਅੱਗੇ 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 ਨੂੰ ਅੱਗੇ ਨੂੰ।
ਗਾਹਾਂ ਨੂੰ ਹੋ ਜਾਓ, ਗਾਹਾਂ ਨੂੰ ਹੋ ਜਾਓ, ਗਾਹਾਂ ਨੂੰ ਹੋ ਜਾਓ, ਗਾਹਾਂ ਨੂੰ।
ਕੋਈ ਨਾ
ਉਹ ਨਹੀਂ ਨਹੀਂ ਜੀ ਆਂਟੀ, ਫੜੋ ਫੜੋ।
ਅੱਜ ਨਹੀਂ ਬਣਦਾ ਸਾਡਾ।
ਭਾਜੀ, ਉੱਥੇ ਚੱਲ ਜਾ, ਉੱਥੇ ਚੱਲ ਜਾ ਮੁੰਡੇ।
ਹੋਰ ਕੀ,
ਸਾਡਾ ਹੱਕ ਇੱਥੇ ਰੱਖ।
ਹੋਰ ਕੀ।
ਸਾਡਾ ਹੱਕ ਇੱਥੇ ਰੱਖ।
ਕਹਿੰਦਾ ਨਹੀਂ ਤਾਂ ਸਾਡਾ ਹੱਕ ਇੱਥੇ ਰੱਖ।
ਇਹ
ਚੱਲ
ਮਾਸੀ ਜੀ ਹਟਦੇ ਨਹੀਂ ਅੱਜ, ਮੋਟੇ ਕਰਕੇ ਭੇਜੂਗੇ ਸਾਨੂੰ।
ਨਾ ਨਾ, ਕੋਈ ਨਾ, ਖਾਓ ਛਕੋ।
ਉਰੀ ਆ ਜਾ ਲੱਤ ਨਾ ਬਸ ਕੋਈ ਨਾ।
ਪਰੇ ਨੂੰ
ਬੱਲੇ ਬੱਲੇ ਬੱਲੇ, ਅੱਜ ਤਾਂ ਬਹੁਤ ਜ਼ਿਆਦਾ ਖੇਚਲ ਖੱਟ ਲਈ
ਬੱਜੀ ਕਹਾਂ ਜਾ ਤੂੰ?
ਰੱਜੀ ਪਾਪਾ ਕਦੇ ਬੁੱਕਰ
ਤੁਸੀਂ। ਦੀਦੀ ਮਾੜਾ ਸਰਵ ਕਰ ਦਿਓ ਸਾਰਿਆਂ ਨੂੰ।
ਲੈ।
ਨਾ ਬਸ ਇਹਦੇ ਲਾਤੇ ਬਹਿ ਗਈ ਮੈਂ ਤੈਨੂੰ ਕੋਈ ਨਹੀਂ।
ਦੀਦੀ ਦੇ ਦੇ ਇਹਨੂੰ ਕੁਛ ਤਾਂ ਦੇ ਦੇ ਦੀਦੀ ਨੂੰ।
ਇਹਨੂੰ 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 ਕੋਈ ਆਹ ਮੰਮੀ, ਹਾਂ ਥੋੜੀ ਜਿਹੀ ਚੀਜ਼।
ਆਹ ਤਾਂ ਦੂਆ ਹੈ,
ਇਹਨਾਂ ਮਿੱਠੀ ਚੀਜ਼ ਦੇ ਦੋ ਥੋੜੀ ਜਿਹੀ।
ਮਿੱਠਾ ਤਾਂ ਮੈਨੂੰ ਲੱਗਦਾ
ਪਨੀਰ ਵਾਲਾ,
ਨਹੀਂ ਮਿੱਠਾ ਤਾਂ ਫਿਰ
ਥੋੜਾ ਥੋੜਾ ਹੀ ਮੰਮੀ, ਥੋੜਾ ਹੀ ਦਿਓ, ਕਿਤੇ ਜ਼ਿਆਦਾ ਗਲ 'ਚ ਵੀ ਨਾ ਫਸਾ ਲਵੇ।
ਪਨੀਰ ਵਾਲਾ ਲੈ।
ਨਾ ਭਾਈ,
ਇਹ ਪਨੀਰ ਨਹੀਂ ਆ, ਪਤਾ ਹੀ ਉਹ ਹੈ
ਫਿਰ ਚੰਗਾ ਛਿੱਕੜ ਇਹਨੇ ਸਭ ਨੂੰ ਖਵਾ ਦੇਣਾ।
ਛਕੋ ਭਾਈ ਛਕੋ।
ਕਿਹੜਾ ਲਵਾਂ ਹੁਣ ਦੂਆ?
ਥੋੜੀ ਥੋੜੀ ਲੈਣੀ ਸੀ।
ਇਹ ਗੋਭੀ ਵਾਲਾ।
ਰੱਖ ਲੋ ਇਹਦੇ ਚ ਰੱਖ।
ਹੋਰ ਮੰਮੀ ਸਿਹਤ ਠੀਕ ਆ ਜੀ ਹੁਣ?
ਮੈਂ ਬੈਠ ਪਾ ਲੈਣੀ।
ਹਾਂ ਠੀਕ ਆ ਪੁੱਤ, ਮੈਂ ਵੀ ਠੀਕ ਆ।
ਚਲੋ ਤਾਂ ਵੀ ਤੂੰ ਵੀ ਠੀਕ ਆ?
ਤੇਰੀ
ਸ਼ੁਕਰ ਹੈ।
ਠੀਕ।
ਨਹੀਂ ਭਾਈ, ਤੇਰੀ ਸੀਟ ਠੀਕ ਆ ਕੁੜੇ, ਠੀਕ ਆ।
ਹਾਂ ਬਹੁਤ ਠੀਕ ਆ ਕੁੜੇ। ਜੁਵਿੰਦਰ ਨਾਲ ਲੜਨ ਨੂੰ ਤਿਆਰ ਪਰ ਤਿਆਰ ਸੇਨਾ।
ਕੋਈ ਨਾ, ਅਸੀਂ ਲੈ ਜਾਣਾ ਤੈਨੂੰ ਥੋੜੇ ਦਿਨ ਤੱਕ, ਕੈੜੀ ਹੋ ਕੇ ਤੱਕ ਡੰਡੇ ਡੁੰਡੇ ਵੀ ਕਢਾ ਕੇ ਰੱਖੇ ਹੋਏ, ਜੇ ਡਾਂਗਾ ਨਾਲ ਲੜਨਾ ਤੇ ਇਹ ਵੀ ਤਗੜੀ ਹੋ ਜਾਣਾ।
ਹਾਂ
ਲੜਿਓ ਪਿਆਰ ਦਾ ਲੜਿਓ ਜਿਹੜਾ ਲੜਨਾ ਹੈ।
ਹਾਂ ਬਿਲਕੁਲ ਬਿਲਕੁਲ।
ਹਾਂ,
ਪਿਆਰ ਪਿਆਰ ਕੋਈ ਨਾ।
ਹਾਂ।
ਹਾਂ
ਨਹੀਂ ਹੁਣ ਤਾਂ ਇਹ ਮੈਨੂੰ ਸੌਰੀ ਵੀ ਕਹਿ ਦਿੰਦੇ ਆ ਲੜ ਕੇ।
ਇਹਦਾ ਸੌਰੀ ਇਹਦਾ ਸੌਰੀ ਕਹਾਉਣ ਦਾ ਢੰਗ ਬਹੁਤ ਉਹ ਹੈ ਜੀ। ਸੌਰੀ ਕਹਾਣ ਦਾ ਢੰਗ ਪਤਾ ਇਹਦਾ ਕਿਆ ਏ? ਹੈ ਮੰਮੀ? ਇਹਨੇ ਸੌਰੀ ਪਤਾ ਕਿੱਕਣਾ ਕਹਾਉਣਾ? ਇਹਨੇ ਕਹਣਾ ਜੇ ਕਿਤੇ ਮਾੜੀ ਮਾਈ ਚਾਂਸ ਹੋ ਵੀ ਗਈ ਨਾ ਮਾੜੀ ਮੋਟੀ ਨੋਕ ਝੋਕ ਜੀ, ਇਹਨੇ ਕਹਣਾ ਹੁਣ ਸੌਰੀ ਕਹੋ। ਮੈਂ ਕਹਣਾ ਮੈਂ ਕਾਹਤੇ ਸੌਰੀ ਕਹਾਂ? ਇਹਨੇ ਕਹਣਾ ਲੈ ਕਹਾ ਤਾਂ ਕਹਾ ਤਾਂ ਬਸ।
ਮੂੰਹ ਤੇ ਕਢਾਣੀ ਦੀ ਕਢਾਤੀ।
ਬਸ ਕਿਹੜਾ ਸੀ ਕਹਿੰਦੇ ਤੇ ਮੈਂ ਨਹੀਂ ਕਿਹਾ, ਮੈਂ ਨਹੀਂ ਕਿਹਾ, ਮੈਂ ਕਿਹਾ ਹੁਣ ਤਾਂ ਕਹਿ ਤਾ ਬਸ ਤੁਸੀਂ ਸੌਰੀ ਕਹਿ ਤਾ।
ਨਹੀਂ ਚਲੋ ਗੱਲ ਪਤਾ ਕਿਆ, ਇੱਕਣਾ ਹੀ ਇੱਕਣਾ ਹੀ ਭਾਈ ਥੋੜੇ ਥੋੜੇ ਭਾਂਡੇ ਖੜਕੀ ਜਾਵੇ ਘਰ ਮਾ ਰੌਣਕ ਜੀ ਲੱਗੀ ਰਹਿੰਦੀ।
ਵਧੀਆ ਗੱਲ, ਨਜ਼ਰ ਨਹੀਂ ਲੱਗਦੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ।
ਵੈਸੇ ਸਭ ਦੇ ਹੀ ਆ ਇੱਕ ਗੱਲ, ਸਭ ਦੇ ਹੀ ਆ।
ਸਭ ਦੇ ਹੀ ਆ ਜੀ, ਸਭ। ਹਾਂਜੀ।
ਨਾ ਮੇਰਾ ਵੀਰ ਆਇਆ, ਨਾ ਮੇਰਾ ਪਾਪਾ ਆਇਆ।
ਵੀਰ ਤੇਰੇ ਨੂੰ ਭਾਈ ਅਸੀਂ ਕਹਿ ਹਟੇ, ਵੀਰ ਕਹਿੰਦਾ ਵੀ ਮੈਂ ਬਾਈ ਕਣਕ ਬੀਜਣੀ ਆ, ਜੀਜਾ ਜੀ ਨੇ ਵੀ ਕਹਿ ਲਿਆ।
ਹੂੰ ਕਿਸੇ ਦਿਨ ਇੱਕ ਦਿਨ ਆਏ ਕਰੂੰਗੇ, ਦੀਦੀ ਤੇ ਵੀਰ ਨੂੰ ਸਪੈਸ਼ਲ ਬੁਲਾਉਂਗੇ
ਹਾਂ,
ਹਾਂ ਐਦਾਂ ਹੋ
ਰਾਤ ਨੂੰ।
ਪਰ ਉਹ ਨਾ ਆਪਣੇ ਵੀਰ ਨੂੰ ਪੁੱਛ ਲਈ ਜੇ ਤੇ ਉਹ
ਸਕਦਾ।
ਕਹੂੰਗੀ, ਮੈਂ ਕਹੂੰਗੀ, ਨਹੀਂ ਮੈਂ ਹੀ
ਹਾਂ ਕਰ ਦੇਵੇ।
ਨਹੀਂ ਗੱਲ ਪਤਾ ਕਿਆ ਏ, ਜੀਜਾ ਜੀ ਮੈਨੂੰ ਕਹਿੰਦੇ ਕਹਿੰਦੇ ਬਿੰਦੇ ਯਾਰ ਵੀ ਬਾਂਟੀ ਨੂੰ, ਮੈਂ ਕਿਹਾ ਬਾਈ ਬਾਈ ਤੁਸੀਂ ਪੁੱਛ ਲਓ, ਮੈਂ ਤਾਂ ਪੁੱਛ ਲਿਆ।
ਕਹੂੰਗੀ।
ਮੈਂ ਕਿਹਾ ਸ਼ਾਇਦ ਤੁਹਾਡੇ ਕਹੇ ਤੇ ਤਿਆਰ ਹੋ ਜਾਵੇ। ਜੀਜਾ ਜੀ ਨੇ ਵੀ ਜ਼ੋਰ ਲਾ ਲਿਆ।
ਤੁਸੀਂ ਐਂ ਕਰੋ, ਸਾਰੇ ਹੀ ਛੱਡੋ, ਮੈਂ ਆਪੇ ਫੋਨ ਕਰੂੰਗੀ।
ਹਾਂਜੀ
ਉਹ ਕਹਿੰਦੇ ਮੇਰੀ ਜਗ੍ਹਾ ਤੂੰ ਹੈ ਤਾਂ ਹੈ, ਤੈਨੂੰ ਭੇਜਦਾ ਤਾਂ ਹੈ ਹਰ ਜਗ੍ਹਾ, ਤੈਨੂੰ ਭੇਜਦਾ, ਨਿਆਣਿਆਂ ਨੂੰ ਭੇਜਦਾ।
ਨਹੀਂ, ਉਹ ਉਹਦੀ ਜਗ੍ਹਾ ਉਹਦੀ ਆ, ਤੇਰੀ ਜਗ੍ਹਾ ਤੇਰੀ ਆ।
ਹਾਂ ਨਹੀਂ ਉਹਦੀ ਜਗ੍ਹਾ
ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਨਾ, ਉਹ
ਹਾਂ,
ਬਿਲਕੁਲ।
ਮੈਂ ਵੀਰ ਨੂੰ ਸਿੱਧੀ ਗੱਲ ਕਹਿਣੀ, ਵੀਰ ਤੇਰੇ ਕੋਲ ਦੋ ਹਫ਼ਤੇ, ਦੋ ਹਫ਼ਤੇ ਦੇ ਵਿੱਚ ਇੱਕ ਦਿਨ ਦੱਸ ਦੇ ਤੂੰ ਕਦ ਜਾ ਸਕਦਾ।
ਮੈਨੂੰ ਇਹ ਗੱਲ ਮੋੜ ਕੇ ਕਹਿੰਦੇ।
ਹਾਂ
ਲੈ ਤੂੰ ਇੱਕ ਗੱਲ ਕਹਿ ਸਕਦੀ ਆ, ਵੀਰ ਜੀ ਜਦ ਤੱਕ ਨਹੀਂ ਮੈਂ ਆਉਂਦੀ ਜਦ ਤੱਕ ਤੁਸੀਂ ਆਉਂਦੇ ਹੀ ਨਹੀਂ।
ਮੇਰੀ ਜੈਸਮੀਨ ਨੇ ਜਹਾਂ ਪਾਣਾ
ਨਹੀਂ ਨਹੀਂ, ਜਸ ਜਸਮੀਨ ਤਾਂ ਕਹਾ ਮੋੜ ਵੀ ਨਹੀਂ ਸਕਦਾ।
ਵਧੀਆ ਗੱਲ ਆ, ਸਾਡੇ ਵਾਸਤੇ ਬਹੁਤ ਫਾਇਦੇਮੰਦ ਆ। ਹਾਂ, ਮੈਂ ਉਹੀ ਕਹਿੰਦੀ
ਹਾਂ ਇਹ ਤਾਂ ਹੈ।
ਇਹਨੇ ਕਹਿ ਤਾ ਨਾ ਵੀਰ ਜੀ ਮੈਂ ਆਉਣਾ ਆਉਣਾ, ਜਦੇ ਆ ਜਾ, ਕੋਈ ਨਾ ਮੈਂ ਆ ਜਾਊਂਗਾ।
ਹਾਂ,
ਨਹੀਂ ਇੱਕ ਗੱਲ ਆ ਜੀ,
ਹਾਂ, ਮੇਰਾ ਕਦੇ ਦਿਲ ਨਹੀਂ ਤੋੜਿਆ ਉਹਨਾਂ ਨੇ।
ਕਹਾ ਨਹੀਂ ਮੋੜਦਾ ਉਹ।
ਇੱਕ ਗੱਲ ਆਉ, ਜੇ ਕੋਈ ਇਹਨੂੰ ਕੋਈ ਚੀਜ਼ ਦੀ ਕਿਸੇ ਦੀ ਲੋੜ ਆ ਜਾਂ ਕਿਤੇ ਕੋਈ ਕੰਮ ਦੀ ਕੋਈ ਕਰਨਾ ਹੈ, ਇਹਨੇ ਕਿਤੇ ਕਹਿਤਾ ਜੇ ਬਾਈ ਚਾਂਸ ਮੈਂ ਨਹੀਂ ਹੈਗਾ ਜੀ ਘਰਾਂ, ਇਹ ਨਹੀਂ ਹੋ ਸਕਦਾ ਵੀ ਉਹ ਨਾ ਹੋਵੇ।
ਵਧੀਆ ਗੱਲ ਆ। ਹਾਂ ਹਾਂ
ਹਾਂ,
ਹਾਂ,
ਕੰਮ ਨੂੰ ਭਾਈ
ਆਪਣਾ ਕੰਮ ਛੱਡ ਕੇ ਹਜੇ ਹਜੇ ਮੰਮੀ ਨੂੰ ਜਵਾਬ ਹੋ ਦੇ ਹੋ ਜੀ।
ਮਾਰੀ ਪਾਣੀ ਪਿਆ ਮੜ ਜਾ।
ਉਹ ਪੁੱਤ ਜਿਹੜਾ ਬੜਾ ਭਾਈ ਹੁੰਦਾ ਨਾ,
ਮੈਨੂੰ ਨਹੀਂ ਦਿੰਦੇ ਕਦੇ ਵੀ।
ਜਸਮੀਨ ਦਾ
ਹਾਂਜੀ ਹਾਂ ਬਿਲਕੁਲ ਬਿਲਕੁਲ ਹਾਂ ਜੀ।
ਬਾਪ ਸਮਾਨ ਹੁੰਦਾ। ਆਪਾਂ ਬੜੇ ਭਾਈ ਨੂੰ ਰੋਬ ਨਾਲ ਵੀ ਕਹਿ ਸਕਦੇ ਆ ਵੀ ਵੀਰ ਜੀ ਨਹੀਂ ਆਏ ਤੇ ਐਂ ਕਰ ਦੋ।
ਹਾਂਜੀ ਇਹਨੇ ਕਹਿਣਾ ਹੀ ਜਾ ਕੇ ਵੀਰ ਐਂ ਕਰਕੇ ਐਂ ਕਰਨਾ ਬਾਜੀ ਉਹਨੇ।
ਹਾਂ ਹਾਂ, ਇੱਕ ਥੋੜੇ ਜਿਹੇ ਨਾ ਆਪਣੇ ਜ਼ਬਾਨ ਦੇ ਵਿੱਚ ਮਠਿਆਸ ਜ਼ਰੂਰੀ ਹੋਣੀ ਚਾਹੀਦੀ ਬਸ।
ਹਾਂਜੀ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਕੁਛ ਮੈਂ ਮੂੰਹ ਲਮਕਾ ਕੇ ਕਹਿੰਦੀ ਆ ਵੀ ਐਂ ਕਰਕੇ ਐਂ ਗੱਲ ਹੋ ਗਈ ਜੀ, ਐਂ ਕਹੋ ਜੀ।
ਹਾਂ, ਨਹੀਂ ਮੂਹਰਲੇ ਵਾਲਾ ਜੋ ਕਹਿੰਦਾ ਉਹਨੂੰ ਕਹਿਣ ਦਿਓ, ਤੁਸੀਂ ਆਪਣਾ ਆਪ ਸਹੀ ਰੱਖੋ।
ਹਾਂਜੀ ਹਾਂ ਬਿਲਕੁਲ ਬਿਲਕੁਲ ਜੀ ਹਾਂ।
ਉਤਨਾ
ਤੇ ਲਓ ਜੀ ਹੁਣ ਛਕ ਰਹੀ ਆ ਸਾਰੀ ਸੰਗਤ ਭਾਈ ਪਕੌੜੇ ਹੈਂ। ਹਾਂ ਕਿੱਦਾਂ ਬਣੇ ਐ ਤਾਂ ਦੱਸ ਦੋ, ਮੜੀ ਸਿਫਤ ਤਾਂ ਕਰਦੀ ਦੀ ਹੁੰਦੀ ਆ।
ਬਹੁਤ ਵਧੀਆ, ਬਹੁਤ
ਵਧੀਆ।
ਹੈਂ ਸਵਾਦ ਆ ਦੀਦੀ, ਕਿੱਦਾਂ ਬਣੇ ਭਾਈ?
ਸਵਾਦ ਆ। ਲੈ ਮੈਂ ਤੈਨੂੰ
ਵੈਰੀ ਵੈਰੀ ਵਧੀਆ।
ਲੈ ਫੜ ਆ ਫੜ, ਤੈਨੂੰ ਦਿਖਾਵਾਂ ਲੈ।
ਹਾਂ ਉਹ ਮੈਂ ਤਾਂ ਚੱਲ
ਦੇਖਣਾ ਹੀ ਤਾਂ, ਖਾਣਾ ਥੋੜੀ ਤਾਂ।
ਦੇਖ ਤਾਂ
ਨਹੀਂ
ਮੰਮੀ ਕਹਿੰਦੇ ਤੁਹਾਨੂੰ ਦਿਖਾਵਾਂ, ਤੁਸੀਂ ਖਾਧਾ ਕਿਉਂ ਆ?
ਨਾ ਦੇਖ ਤਾਂ ਨੂਣ ਮਿਰਚ ਕਹੇ ਜਾਏ।
ਜਿਹਦੀ ਸਿਫਤ ਕਰਨੀ, ਜਿੰਨੇ ਬਣਾਏ ਉਹ ਤਾਂ ਉਰੇ ਹੈ ਨਹੀਂ।
ਮੈਂ ਵੀ ਉਹੀ ਕਹਿਣ ਲੱਗੀ ਸੀ, ਤੁਸੀਂ
ਹੂੰ
ਮੇਨ ਹਲਵਾਈ ਬਾਹਰ ਆ।
ਇਹ ਤਾਂ ਪੁੱਛੋ ਵੀ ਕਿਹਨੇ ਬਣਾਏ ਆ।
ਡੈਡੀ ਜੀ ਨੇ।
ਹਾਂ, ਕੋਲ ਮਲੇ।
ਲੈ ਤੈਨੂੰ ਟੇਸਟ ਹਾਏ ਹਾਂ,
ਆਹ ਦੇਖ ਲੈ ਇੱਧਰ ਕਿਆ ਕਰਦੇ ਆ।
ਪਹਿਲਾਂ ਨਾ ਪਹਿਲਾਂ
Thank you.
ਆ ਲਓ ਜੀ।
ਪਹਿਲਾਂ ਸਾਰਿਆਂ ਨੇ ਛਕਣੇ ਆ, ਫਿਰ ਉਹ ਬਾਅਦ ਵਿੱਚ ਉਹ ਕਰੇ ਕਰਦੇ
ਹਾਂ,
ਪਹਿਲਾਂ ਚ ਵੜ ਕੇ ਕਿਹੋ ਬਹੁਤ ਸਵਾਦ ਆ ਪਾਪਾ, ਬਹੁਤ ਸਵਾਦ ਆ।
ਸਹੀ ਗੱਲ ਆ।
ਉਹ ਗੱਲ ਪਤਾ ਕਿਆ ਹੋ ਜਾਂਦੀ ਹੈ, ਬੰਦੇ ਖਾ ਖਾਂਦੇ ਤੇ ਬੋਲ ਨਹੀਂ ਹੁੰਦਾ, ਉਧਰ ਮੂੰਹ 'ਚ ਪਕੌੜਾ ਹੁੰਦਾ, ਬੋਲੂ ਕਿਆ ਅਗਲਾ।
ਤਾਂ ਕਰਕੇ ਪਹਿਲਾਂ ਖਾ ਲਈਏ।
ਮੂੰਹ ਮਾ ਸਾਫ ਹੋ ਜਾਣੇ, ਫੇਰ ਤਸੱਲੀਆਂ ਖੁੱਲੇ ਮੂੰਹ ਬੋਲੂਗੇ ਸਾਰੇ ਫਿਰ।
ਜਨਮ ਦਿਨ ਵਾਲਾ ਹੀ ਕੰਮ ਹੈ।
ਹੈਂ?
ਮੂੰਹ ਮਾ ਕੇਕ ਪਾ ਦਿੰਦੇ, ਨਾਲੇ ਕਹਿੰਦੇ ਹੈਪੀ ਬਰਥਡੇ।
ਬੰਦੇ ਦੇ ਬੰਦੇ ਦੇ thank you ਵੀ ਨਾ ਕਹੇ ਹੋਵੇ, ਇਹ ਵੀ ਗੱਲ ਆ ਭਾਈ।
ਨਾ ਨਾ, ਮੈਂ ਨਹੀਂ, ਮੈਂ ਆਪ ਪਕੌੜੇ ਲੈਣੇ, ਮੈਂ ਤਾਂ ਜਾ ਲੈਣੀ।
ਇਹ ਲਓ ਜੀ, ਚਾਹ ਵੀ ਆ ਗਈ, ਪਕੌੜੇ ਵੀ ਆ ਗਏ। ਤੇ ਹੁਣ ਛਕ ਲਈਏ ਜੀ ਪਕੌੜੇ।
ਮਾਸੀ ਨੂੰ ਫੜਾ ਦੇ।
ਲੱਡੂ ਨੂੰ ਮਿਲੋ ਭਾਈ ਸਾਡੇ ਨੂੰ ਪਹਿਲਾਂ ਤਾਂ। ਉੱਠ ਗਈ ਹੈਂ?
ਹਾਂ।
ਉੱਠ ਗਿਆ ਮੇਰਾ ਪੁੱਤ।
ਇਹਨੂੰ ਪਤਾ ਮੇਰਾ ਪਾਪਾ ਆ ਗਿਆ।
ਪੰਦਰਾਂ ਮਿੰਟ ਥੱਲੇ।
ਓਏ ਲੱਡੂ, ਆਏ ਮੇਰਾ ਕੱਲੂ ਜਾ।
ਹਾਂ, ਥੱਕ ਗਈ ਇਹ।
ਇਹ ਮੇਰੀ ਕਾਂਤੋ ਜੀ।
ਪਹਿਲਾਂ ਦੇਖੀ ਕਿ ਵੀ ਹੁਣ ਆਏ।
ਟੋਪੀ ਦੂਜੀ ਇਹ- ਇਹ- ਇਹੋ ਜਿਹੀਆਂ ਟੋਪੀਆਂ ਮੈਨੂੰ ਲੱਗਦਾ ਦੋ ਤਿੰਨ ਹੈ।
ਹਾਂ।
ਹਾਂਜੀ ਹਾਂ, ਲਓ ਭਾਈ।
ਉਹ ਬਾਈਕ ਲੈ ਕੇ ਆਏਗਾ ਦੁੱਧ ਨਾਲ ਮੂੰਹ
ਹੁਣ ਝਾਕਦੀ ਬਟਰ ਬਟਰ। ਹੁਣ ਪੁੱਤ ਤੈਨੂੰ ਵੇਟ ਕਰਨੀ ਪੈਣੀ ਥੋੜੀ ਜੀ, ਸਾਰੇ ਉਧਰ ਖਾਣ ਵਿੱਚ ਬਿਜੀ ਹੋਏ ਹੋਏ ਆ।
ਹਾਂ, ਕੋਈ ਨਾ ਕੋਈ ਨਾ।
ਨਾ ਤਾਂ ਮੈਂ ਤਾਂ ਚੱਕ ਲਿਆ ਸੁੱਤੀ, ਫਿਰ ਮੈਂ ਮੰਮੀ ਪਾਤਾ ਵੀ ਨਿਆਣਾ ਜ਼ਿਆਦਾ ਗੋਦੀ
ਹੂੰ।
ਬਹੁਤ ਔਖਾ ਹੋਇਆ, ਗਰਮੀ ਲੱਗਦੀ ਤਾਰ ਦੇ ਨੂੰ।
ਗਰਮੀ ਨਹੀਂ ਜੀ ਲੱਗਦੀ, ਇਹ ਕਹਿੰਦੀ ਵੀ ਮੈਨੂੰ ਵੀ ਮੈਨੂੰ ਮੇਰੀ ਦਾਦੀ ਕੋਲ ਫੜਾਓ।
ਦਾਦੀ ਖਾ ਲਵੇ, ਦਾਦੀ ਦੀ।
ਦਾਦੀ ਖਾ ਲਵੇ ਪਹਿਲਾਂ, ਦਾਦੀ ਨੇ ਚੱਕਣੀ ਆ।
ਹਾਂਜੀ ਹਾਂ,
ਉੱਥੇ ਵੀ ਦਾਦੀ ਨੇ ਚੱਕਣੀ ਆ।
ਹਾਂ,
ਚਾਰ ਦਿਨ।
ਇਹ ਤਾਂ ਹੈ ਜੀ।
ਚਾਰ ਦਿਨ ਆ ਸਾਡੇ ਕੋਲ, ਅਸੀਂ ਕਿਹੜਾ ਲੋਕ ਨੇ, ਹੱਸਦੀ ਆ।
ਸਹੀ ਗੱਲ ਆ। ਕਾਂਟੋ ਮੈਂ ਕਹਿੰਦਾ ਮਾਸੀ ਜਾਂ ਰੋਂਦੀ ਹੋਣੀ ਜਦ ਤਾਂ ਇੱਕ ਵਾਰ ਐ ਲਾਲ ਹੋ ਜਾਂਦਾ ਹੋਣਾ ਮੂੰਹ।
ਸਾਰੇ ਹੀ ਭੱਜਦੇ ਆ, ਗੋਲੀ ਮੰਗਣਾ ਵੀ ਉੱਠ ਖੜ ਕੇ ਆਉਂਗੀ।
ਵੀ ਕਿਆ।
ਵੈਸੇ ਮੇਰੇ ਕੋਲ ਤਾਂ ਇੰਨਾ ਮੈਂ ਰੋਣ ਨਹੀਂ ਦਿੰਦੀ, ਜਾਂ ਛਿੜਦੀ ਆ ਤਾਂ ਫਿਰ ਬਹੁਤ ਛਿੜਦੀ।
ਸਾਰੇ ਹੀ ਨੱਠਦੇ ਆ ਵੀ ਕਿਆ ਹੋ ਗਿਆ, ਕਿਆ ਹੋ ਗਿਆ।
ਇਹ ਤਾਂ ਨਿਆਣੇ ਨਿਆਣੇ ਹੈਗੇ ਆ ਭਾਈ, ਜੇ ਛਿੜਦੇ ਆ।
ਪਰ ਨਾ ਜਦ ਮੈਂ ਪੋਟੀ ਕਰ ਲੈਂਦੀ ਆ, ਜਿਵੇਂ ਦੁੱਧ ਪੀਣਾ ਜਦੇ ਛਿੜਦੀ ਆ, ਉਹ ਨਹੀਂ ਛਿੜਦੀ।
ਉਹ ਨਿਆਣੇ ਫਿਰ ਮਾੜਾ
ਨਹੀਂ, ਨਿਆਣਾ ਰੀ ਰੀ ਉਹ ਕਰੀ ਜਾਂਦਾ।
ਜੇ ਕਿਤੇ ਬਾਈ ਚਾਂਸ ਰੋਂਦੀ ਆ ਨਾ, ਕਰਨ ਮੈਨੂੰ ਕਹੂਗਾ ਵੀ ਮੰਮੀ ਮੰਮੀ
ਹਾਂਜੀ।
ਆ ਦੇਖ ਲਓ ਕੈਮਰਾਮੈਨ।
ਵੀ ਤੂੰ ਆਪਣੀ ਪਲੇਟ 'ਚ ਪਾ ਕੇ ਖਾ ਲਾ।
ਵਧੀਆ ਗੱਲ ਆ, ਬਿਨਾਂ ਹੱਥ ਲਵੇੜਾ ਲੱਗ ਰਹੀ ਆ।
ਦੂਰ ਰਹਿ ਕੇ ਪਿਆਰ ਦਾ ਪਤਾ ਲੱਗਦਾ ਸੱਚ।
ਹਾਂ।
ਮਾਂ ਦੇ ਪਿਆਰ ਦੀ ਤਾਂ ਚੱਲ ਕੋਈ ਕਮੀ ਨਹੀਂ ਹੁੰਦੀ ਹੁੰਦੀ।
ਹਾਂ।
ਮਾਮੀ ਜੀ, ਮੇਰੇ ਹੱਥ ਵਿੱਚ ਖਾ ਲਓ।
ਹਾਂ।
ਹਾਏ।
ਕਿਤੇ
ਜੇ ਤੂੰ ਖਾਣ ਲੱਗ ਪਿਆ ਤਾਂ ਨਾ ਰੱਜ ਜਾਣਾ ਅੱਗੇ, ਮੈਂ ਤੈਨੂੰ ਦੱਸ ਦਵਾਂ। ਪਕੌੜੇ ਸਾਫ ਤੇ ਪੈਣੇ, ਮੂੰਹ 'ਚ ਕੱਟ ਕੇ ਦੇਣੇ ਨੇ।
ਚੱਲ ਕੋਈ।
ਓਏ ਮੇਰਾ ਪੁੱਤ ਉੱਤ ਗਿਆ ਹਰਗੁਣ।
ਲਓ ਜੀ, ਤਾਰ ਤੇ ਟੋਪੀ ਹਰਗੁਣ ਨੇ। ਵਾਲ ਦੇਖ ਲਓ ਸਾਡੇ ਲੱਡੂ ਦੇ ਵਾਲ, ਆਏ ਹਾਏ ਆਏ ਹਾਏ।
ਇਹਦੇ ਵਾਲਾਂ ਦੇ ਤਾਂ ਸਾਰੇ ਕੁਝ ਆ।
ਸਹੀ ਗੱਲ ਆ, ਵਾਲ ਸੱਚੀ ਉਹ ਮਾਲਕ ਦੀ ਕਿਰਪਾ ਪੂਰੀ, ਵਾਲ ਬਹੁਤ ਆ। ਵਾਲ ਤਾਂ ਸਾਡੇ ਮਨਕੀਰਤ ਨਾਲੋਂ ਇਹਦੇ ਸਿਰ ਪਰ ਹੋਣੇ, ਮਨਕੀਰਤ ਨਾਲੋਂ ਜ਼ਿਆਦਾ ਹੈ ਜੀ।
ਚੱਲ ਕੋਈ
ਹੈ ਮੰਮੀ, ਬਾਲ ਮੈਂ ਕਿਹਾ
ਨਾ ਚੁੱਲ੍ਹੇ ਦੀ ਮਿੱਟੀ ਨਾ ਸਲੇਟੀ।
ਬਾਲ ਮੈਂ ਕਿਹਾ ਮਨਕੀਰਤ ਨਾਲੋਂ ਜ਼ਿਆਦਾ ਏ ਹੁਣੇ।
ਉਹੀ ਤਾਂ ਮੈਂ ਕਹਿੰਦੀ ਮਨਕੀਰਤ ਦੇ ਘੱਟ ਹੈ।
ਹਾਂ,
ਹਰ ਗੁਣ ਤੇ ਜ਼ਿਆਦਾ ਵਾਲ।
ਇਹਨਾਂ ਦੋਵਾਂ ਦੇ ਝੜ ਗਏ ਬਾਅਦ ਚ।
ਲੱਡੂ ਜਾ ਉਹ ਲੱਡੂ।
ਉਹ ਮੈਲ ਜੀ ਜੰਮ ਜਾਂਦੀ ਕਈ ਬੱਚਿਆਂ ਨੂੰ।
ਹਰ ਗੁਣ।
ਹਾਂ, ਇਹਦੇ ਹੈ ਨੀ, ਸ਼ੁਭ ਦੇ ਹੈਗੀ ਤੀ, ਕਰਨ ਦੇ ਵੀ ਹੈਗੀ ਤੀ।
ਇਹਦਾ ਵੀ ਹੋ ਜਣੀ ਪੁੱਤ।
ਕਿਆ?
ਉਹ ਜਿਹੜੀ
ਕਈ ਬੱਚਿਆਂ ਦੇ ਹੁੰਦੀ ਓ ਨਹੀਂ ਮੈਂ, ਕਈਆਂ ਦੇ ਨਹੀਂ ਹੁੰਦੀ, ਕਈਆਂ ਦੇ ਹੁੰਦੀ ਓ ਨਹੀਂ।
ਕਿਆ ਜੀ?
ਆ ਮੈਲ ਜੀ ਹੋ ਜਾਂਦੀ ਜਿਹੜੀ ਸਿਰ 'ਚ।
ਰੀਤ ਦੇ ਵੀ ਜਮਾ ਤੇ ਹੋਈ।
ਉਹਦੇ ਹੋਈ ਓ ਨਹੀਂ ਹੈਗੀ।
ਨਾਲੇ ਰੀਤ ਦੇ ਵਾਲ ਨਹੀਂ ਤੇ।
ਇਹਦੇ ਬਹੁਤ ਹੋਈ ਜੀ ਮਨਕੀਰਤ ਦੇ।
ਸ਼ੁਭਰੀਤ ਦੇ ਤਾਂ ਵਾਲ ਹੀ ਨਹੀਂ ਤੇ, ਸ਼ੁਭਰੀਤ ਦੇ ਤਾਂ ਵਿਚਾਰੀ ਦੇ ਐ ਤੀ।
ਹਾਂ, ਉਹਦੇ ਹੋਏ ਹੋਏ।
ਉਹ ਤਾਂ ਹੁਣ ਹੌਲੀ ਹੌਲੀ, ਹੁਣ ਵੀ ਹੌਲੀ ਹੌਲੀ ਕਰਦੇ।
ਹੂੰ।
ਜਮਾ ਹੀ ਸਿਰ ਗੰਜਾ ਦਾ।
ਨਹੀਂ ਦੀਦੀ, ਉਹੀ ਲਾਉਣਾ ਹੈਗਾ।
ਇਹ ਓਏ ਮਨਕੀਰਤ, ਦੀਦੀ ਕਿੱਥੇ ਆ ਦੀਦੀ?
ਚਲੋ ਜੀ, ਹੁਣ ਤੁਸੀਂ ਚਾਹ ਪਾਣੀ ਛਕੋ।
ਇਹ ਤਾਂ ਐਂ ਕਰਕੇ ਖਿੱਚ ਲੈਣ ਲੱਗਾ ਆਪਣੇ ਕੋਲ ਨੂੰ।
ਇਹ ਤੇ ਬਚਾਉਣਾ ਪਏਗਾ ਨਾ ਤੁਹਾਨੂੰ ਨਿਆਣੇ
ਇਹ ਤੇ ਤਾਂ ਬਹੁਤ ਬਚਾਅ ਰੱਖਣਾ ਪਏਗਾ ਨਾ ਜੀ ਸਾਨੂੰ।
ਹਾਂ, ਨਿਆਣੇ ਨੂੰ ਕਿਹੜੇ ਪਤਾ।
ਹਾਂ, ਇਹ ਨਾ
ਗੁੱਸੇ ਨਾਲ ਦੇਖ।
ਨਾ ਵਧਾਈਆਂ ਨੇ ਦਿੱਤੀਆਂ ਤੁਸੀਂ ਮੇਰੀ ਕੁੜੀ ਨੂੰ ਜਨਮ ਦਿਨ ਅੱਜ।
ਜਨਮ ਦਿਨ ਭਾਈ।
ਹਾਂ, ਜਨਮ ਦਿਨ।
ਮੈਂ ਤਾਂ ਉਲਝ ਗਿਆ, ਤਾਂ ਹੀ ਤਾਂ ਅਸੀਂ ਆਏ ਆ ਇਕੱਠੇ ਹੋ ਕੇ।
Happy birthday to.
ਪਤਾ ਗੱਲ ਕਿਆ ਏ?
ਹਾਂ, ਉਹੀ ਗੱਲ ਆ ਬਸ।
ਅੱਜ ਤਾਂ ਹੀ ਅਸੀਂ ਅੱਜ ਦਾ ਦਿਨ ਅਸੀਂ ਤਾਂ ਹੀ ਅੱਜ ਰੱਖਿਆ ਏ ਕਿਉਂ ਲਈ, ਹਾਂ ਵੀ ਨਾਲੇ ਅਸੀਂ ਆਪਣਾ ਜਨਮ ਦਿਨ ਸੈਲੀਬ੍ਰੇਟ ਆ। ਹੁਣ ਜ- ਇਹਦੇ ਹੁਣ ਆਏ ਕਹਿ ਦਿੰਦੇ ਆ ਇਹ ਭਾਈ ਹਰਗੁਣ ਦੇ ਜਨਮ ਦਿਨ ਦਾ ਏ, ਛਕੋ ਸਾਰੇ।
ਬਣਾਏ
ਮੈਂ ਆਪਣੀ ਦੋਸਤੀ ਦਾ ਜਨਮ ਦਿਨ ਦਾ ਸ਼ਿਕਾਰਤਾ ਫਿਰ।
ਹਾਂਜੀ ਹਾਂ।
ਨਹੀਂ, ਆਏ ਕਹਿ ਸਕਦਾ ਬਈ ਛਕੋ, ਮੇਰੇ ਡੈਡੀ ਨੇ ਜਾਂਦੇ ਹਰ ਗੁਣ ਦੇ ਨਾਂ ਦੇ ਪਕੌੜੇ ਬਣਾਏ, ਛਕੋ।
ਹਾਂ, ਚੱਕੋ ਪਾਰਟੀ ਮੇਰੇ ਵੱਲ ਤੇ। ਲੈ ਭਾਈ, ਇੱਧਰ ਦੀਦੀ ਨੂੰ ਵੀ ਮਿਲ ਲਓ। ਦੀਦੀ ਦੀ ਸਤਿ ਸ੍ਰੀ ਅਕਾਲ ਨਹੀਂ ਇੱਧਰ ਹਜੇ ਬੋਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਭਾਈ ਅਸੀਂ ਜੇਠੀ ਭੈਣ ਰਸਤੇ ਚੋਂ ਲੈ ਚੱਕੀ
ਮੈਂ ਕਹਿੰਦੀ ਲੱਦ ਲਓ।
ਦੀਦੀ।
ਖੜੀ ਚੱਕੀ ਆ।
ਰਵਿੰਦਰ ਚੱਕੀ ਦੇ ਬਰਾਬਰ ਬਹੁਤ ਕੁਝ ਸੱਦਦਾ ਨਹੀਂ, ਛੋਟੇ ਜਿਹੇ ਹੁੰਦੇ ਚੱਕੀ।
ਅਸੀਂ ਬਿਠਾਣੀ ਨਹੀਂ, ਅਸੀਂ ਗੱਡੀ 'ਚ ਨਹੀਂ ਬਿਠਾਣੀ, ਅਸੀਂ ਚੱਕੀ ਆ।
ਹਾਂ, ਦੀਦੀ ਦਾ ਪਿੰਡ ਜਿੱਦਾਂ ਤੁਹਾਨੂੰ ਅਸੀਂ ਦੱਸਿਆ ਹੀ ਆ ਵੀ ਭਾਈ ਸਾਹਮਣੇ ਹੀ ਪੈਂਦਾ ਝੱਲੀਆਂ ਪਿੰਡ, ਉੱਥੋਂ ਦੀਦੀ ਨੂੰ ਨਾਲ ਲੈ ਲਿਆ ਸੀ।
ਹਜਾ ਰਹਿਣ ਤੋਂ।
ਅਗਲੇ ਜੀ ਮਜ਼ਾ।
ਤੇ ਹੁਣ ਫਿਰ ਛਕਦੇ ਆ ਜੀ, ਪੀਏ ਚਾਹ ਭਾਈ, ਚਾਹ ਵੀ ਠੰਡੀ ਹੋ ਗਈ।
ਤੇ ਜਵਾਈ ਪਤਾ ਕਿਹੋ ਜਿਹੇ ਹੁੰਦੇ, ਜਦੇ ਕਹਿੰਦੇ ਠੰਡੇ ਹੋ ਕੇ ਪਕੌੜੇ ਗਰਮ ਤੇ ਲੈ ਕੇ।
ਅਸੀਂ ਨਹੀਂ ਉਹਨਾਂ ਚੋਂ ਹੈਗੇ, ਠੀਕ ਆ?
ਚੱਲ ਗਰਮ।
ਹਾਂ, ਜਿਹੜਾ ਅਸੀਂ ਕਹੀਏ ਵੀ ਭਾਈ ਠੰਡੇ ਹੋ ਗਏ।
ਜਿਹੜੇ ਜਵਾਈ ਹੋਣਗੇ ਉਹ ਹੋਣਗੇ, ਪਰ ਜਿਹੜੇ ਪੁੱਤ ਹੋਣਗੇ ਉਹ ਕਦੇ ਨਹੀਂ ਕਹਿਣਗੇ।
ਹਾਂ। ਹਾਂ। ਬਿਲਕੁਲ।
ਇਹ ਰਵਿੰਦਰ ਦਾ ਸਾਡਾ ਪੁੱਤ ਆ।
ਹਾਂ।
ਕਦੇ ਨਹੀਂ ਗੁੱਸਾ ਗਿੱਲਾ ਤਾਂ ਆ ਜਾਂਦਾ ਰਵਿੰਦਰ ਕਹਿੰਦਾ।
ਆ ਵੀ ਸਾਡੇ ਨਿਆਣੇ ਆ, ਕਦੇ ਨਹੀਂ ਕਹਿੰਦੇ।
ਹਾਂ।
ਜੇ ਜੀ ਰੋਟੀ ਘਰ ਬਣੀ ਵੀ ਆ, ਉਹ ਜੀ ਖਾ ਲੈਣੀ।
ਬਿਲਕੁਲ ਬਿਲਕੁਲ। ਹਾਂ।
ਵੀ ਐ ਨਹੀਂ ਕਹਿਣਾ ਵੀ ਆ ਨਹੀਂ ਬਣਾਇਆ, ਆ ਨਹੀਂ ਬਣਾਇਆ।
ਨਹੀਂ, ਨਾਲੇ
ਨਾਲੇ ਉਹ ਵੀ ਨਾ ਜਿਨ੍ਹਾਂ ਦੇ ਭੈਣਾਂ ਹੁੰਦੀਆਂ ਕੋਈ ਵੀ ਨਹੀਂ ਬੋਲਦਾ।
ਹਾਂਜੀ ਹਾਂ, ਜਿਨ੍ਹਾਂ ਦੀਆਂ ਆਪਣੀਆਂ ਭੈਣਾਂ ਜੀ, ਉਹਨਾਂ ਨੂੰ ਪਤਾ ਹੁੰਦਾ ਭਾਈ ਕਿਵੇਂ।
ਐ ਨਿਆਣੇ ਦੀ ਸਾਡੇ ਨਿਆਣੇ ਆ, ਪੰਜ ਐ।
ਹਾਂ।
ਪਤਾ ਹੁੰਦਾ ਨਹੀਂ।
ਮਾਂ ਬਾਪ ਤਾਂ ਨਿੱਤਰ ਕੇ ਹੀ ਕਰਦਾ, ਜਿੰਨਾ ਕੁ ਸਰਦਾ।
ਬਿਲਕੁਲ। ਹਾਂਜੀ ਹਾਂ,
ਉਹ ਤਾਂ ਨਿੱਤਰ ਕੇ ਹੀ ਕਰਦਾ, ਬਾਕੀ ਆਪਣੀ ਆਪਣੀ ਸਮਝ ਆ।
ਸਹੀ ਗੱਲ ਹੈ।
ਬਾਕੀ ਕਿਸੇ ਨੇ ਕਿੱਦਾਂ ਦਾ ਹੋਣਾ ਵਿੱਚ ਵੜ ਕੇ ਨਹੀਂ ਦੇਖਦਾ।
ਹਮ, ਬਾਕੀ ਹੁਣ ਪ੍ਰਾਹੁਣਾ ਸਾਹਿਬ ਤੁਸੀਂ ਦੱਸ ਦਿਓ ਜੇ ਕੋਈ ਕਮੀ ਪੇਸ਼ੀ ਆ, ਕੋਈ ਝੂਠ ਬੋਲਿਆ ਸੀ। ਹਾਂ,
ਅਸੀਂ ਬੋਲਦੇ ਨਹੀਂ ਫਾਲਤੂ ਇਹਨੂੰ, ਮਸਤ ਰਹੀਦਾ ਇਹ ਤਾਂ।
ਨਾ ਨਾ ਠੀਕ ਆ, ਮਸਤ ਮਲੰਗ ਬੰਦੇ ਆ ਭਾਈ।
ਮਿੱਠਾ ਵੀ ਮੂੰਹ ਕਰੋ ਜੀ।
ਮਿੱਠਾ ਮੂੰਹ ਵੀ ਕਰੋ ਭਾਈ। ਹਰ ਗੁਣ ਦਾ ਹਰ ਗੁਣ ਦਾ ਜਨਮ ਦਿਨ।
ਦਾ ਜਨਮ ਦਿਨ ਆ।
ਖਾ ਲਿਆ ਬਈ।
ਛਕੋ। ਵੈਸੇ ਆ ਮਿੱਠਾ ਹੋ ਹੀ ਗਿਆ ਗੈਲ ਨਮਕੀਨ ਦੇ ਮਿੱਠੀ ਸੌਸ।
ਹਾਂ।
ਚਾਹ ਵੀ ਭਾਈ ਮਿੱਠੀ ਆ ਜੀ।
ਇਹ ਐ ਕਹਿੰਦੇ ਵੀ ਚਾਹ ਤਾਂ ਮਿੱਠੀ ਆ, ਇਹ ਗੱਲ ਹੋਰ ਆ, ਇਹ ਮਿੱਠੀ ਆ।
ਖਾ ਲਓ। ਅੱਛਾ, ਤੁਹਾਨੂੰ ਖਾਂਦੇ ਨੂੰ ਦਿਖਾਉਣਾ।
ਲੈ ਬਸ ਮੈਨੂੰ
ਨਹੀਂ, ਇੰਟਰਵਿਊ ਲੈ ਭਾਈ, ਪਾਪਾ ਨੇ ਕਹੇ ਜੇ ਪਕੌੜੇ ਬਣਾਏ ਆ।
ਹਾਂਜੀ।
ਭੈਣ ਜੀ ਨੂੰ ਪੁੱਛਣਾ ਤਾਂ।
ਸੌਸ।
ਨਹੀਂ ਨਹੀਂ, ਮੈਂ ਕਹਿ ਤਾਂ ਬਹੁਤ ਵਧੀਆ।
ਉਹ ਯਾਰ ਇਹਦੇ ਨੂੰ ਖਾਣਾ ਹੀ ਨਹੀਂ ਆਉਂਦਾ, ਮੈਂ ਕਿਆ ਕਰਾਂ? ਮੈਂ ਕਹੀ ਜਾਂਦੀ ਆ ਭਾਈ ਕੁੜਮ ਨੇ ਬਣਾਏ ਆ, ਮੜਾ
ਪਰ ਸਬਜ਼ੀ ਨੇ ਯਾਰ ਮਿੱਠਾ ਸੋਡਾ ਪਾ ਲੈਣਾ।
ਨਹੀਂ ਬਾਹਰ ਪਨੀਰ ਘੱਟ ਹੁੰਦਾ ਵਧੀਆ।
ਜੇ ਮਿੱਠਾ ਸੋਡਾ ਪਾ ਕੇ ਖਾਉਂਗੇ ਆਪੇ ਆਣੇ ਖਬਰ ਨੂੰ ਫਿਰ ਭੱਜੇ ਨੂੰ। ਮੈਂ ਕਹਿਣਾ ਆ ਹੋ ਗਿਆ, ਹੋ ਗਿਆ।
ਹਾਂ, ਇਹ ਵੀ ਗੱਲ ਹੈਗੀ ਆ।
ਇਹ ਪਕੌੜੇ ਬਾਈ ਬਹੁਤ ਵਧੀਆ ਬਣੇ ਆ ਜੀ।
ਬਹੁਤ ਸਵਾਦ ਆ।
ਐਨ ਇੱਕ ਨੰਬਰ। ਕਲਰ ਜਿਹਾ ਦੇਖ ਕੇ ਇਹਨਾਂ ਤਾਂ ਪਹਿਲਾਂ ਮੈਂ ਮਨਚੂਰੀਅਨ ਹੀ ਸਮਝਿਆ। ਪਰ
ਪਾਪਾ ਨੇ ਕੋਈ ਸਪੈਸ਼ਲ ਮਸਾਲਾ ਪਾਇਆ ਇਹਦੇ ਵਿੱਚ।
ਇੱਕ ਹੋਰ ਆ ਰਵਿੰਦਰ, ਮੈਂ ਤੈਨੂੰ ਇੱਕ ਹੋਰ ਗੱਲ ਦੱਸਾਂ ਪੁੱਤ।
ਹਾਂਜੀ।
ਬੇਸਣ ਨਹੀਂ ਲਾਇਆ ਵਾ ਇਹਨਾਂ ਨੇ।
ਅੱਛਾ ਜੀ।
ਹਾਂ, ਆ ਜਿਹੜੇ ਗੋਭੀ ਦੇ ਪਕੌੜੇ ਆਪਣੇ ਬੇਸਣ ਬੂਸਣ ਚ ਨਹੀਂ ਬਣਾਏ ਵੇ ਇਹ।
ਅੱਛਾ ਜੀ।
ਇਹ ਤੇਰੇ ਪਾਪਾ ਦਾ ਮਸਾਲਾ ਹੀ ਇਹ ਜਿਹਾ ਹੈ।
ਪਕੌੜੇ ਬਣੇ ਬਹੁਤ
ਨਹੀਂ, ਬਹੁਤ ਵਧੀਆ ਬਣੇ।
ਬਹੁਤ ਸਵਾਦ ਬਣੇ ਹੋਏ ਆ।
ਨਿਆਣੇ ਵੀ ਨਾ ਡਰ ਕੇ ਖਾਂਦੇ, ਮਿਰਚ ਨਹੀਂ ਨਾ ਹੈਗੀ ਬਹੁਤੀ।
ਹਾਂਜੀ ਹਾਂ।
ਮਿਰਚ ਪਾਈ ਹੋਣੀ ਜੀ।
ਹਾਂ।
ਫਿਰ ਅਸੀਂ ਵੀ ਨਿਆਣੇ ਨਿਆਣੇ ਨਹੀਂ ਖਾਂਦੇ।
ਇਹ ਰੋਪੜ ਦੇ ਸਾਰੇ ਹਲਵਾਈ ਫੇਲ ਕਰਦੇ ਮਾਸੜ ਨੇ।
ਹਾਏ ਹਾਏ।
ਪਰ ਮੇਰੇ ਨਿਆਣੇ ਖਾ ਲੈਂਦੇ, ਨੂਰ ਖਾ ਲੈਂਦੀ ਆ।
ਤੂੰ ਵੀ ਛਕ ਲਾ।
ਮੈਂ ਤਾਂ ਬਾੜੀ ਬਾੜੀ ਚੱਕੀ ਜਾਂਦੀ ਖਾਈ।
ਖਾ ਲਾ ਫਿਰ।
ਥੋੜੇ ਖਾਈ, ਪੇਟ ਨਹੀਂ ਦੁਖਣ ਲੱਗਣਾ ਫਿਰ।
ਨੂਰੂ ਸਾਡੀ ਭਾਈ ਹੁਣ ਹੋਈ ਆ ਮਾੜੀ ਜੀ ਕੰਡੇ ਪਰ।
ਨੂਰੂ ਮੰਗਦੀ ਨਮਕੀਨ ਆ, ਕਹਿੰਦੀ ਇਹ 'ਚ ਪਾ ਦੇ।
ਨੂਰੂ ਹਾਂ ਨਹੀਂ ਦੇ ਦੇ ਦੀਦੀ, ਇਹਨੂੰ ਬੁਖਾਰ ਬਹੁਤ ਆ ਸਵੇਰੇ ਸਵੇਰ ਦੀ ਨਾ। ਸੀਸੀ ਆ ਦੇਖ ਵੀ ਲੈਣੀ ਦੀ ਕਾਦੇ ਵਾਲੀ ਆ? ਅੱਛਾ, ਰਬਟਾਂ ਵਾਲੀ ਆ।
ਉਹਦਾ ਨੂਣ ਵਾਂਗੂ ਝਾੜ ਝਾੜ ਕੇ ਖਾਈ ਜੂਗੀ ਵਿੱਚੋਂ।
ਆਲੇ ਤੋਂ ਉਂਗਲਾਂ ਨੂੰ ਪਾ ਲਈਆਂ ਪੰਜੇ ਰਫਤਾ ਮੈਂ।
ਅੱਛਾ।
ਬਾਕੀ ਉੱਥੇ ਰੱਖ ਦਿਓ।
ਠੀਕ ਆ ਠੀਕ ਆ, ਮੈਂ ਕਿਹਾ ਪਤਾ ਨਹੀਂ ਕਾਦੇ ਵਾਲੀ ਸੀ ਉਹ। ਤੇ ਇਹ ਭਾਈ ਦੀਦੀ ਪਰ ਬਹੁਤ ਕਮੈਂਟ ਆਉਂਦੇ ਆ। ਹੈ ਦੀਦੀ, ਜਿੱਦਣ ਆਪਾਂ ਨਿਊਡਲ ਖਾਂਦੇ ਤੇ ਉਦਣ ਕਮੈਂਟ ਆਏ ਵੇ, ਕਹਿੰਦੇ ਵੀ ਅਹ, ਦੀਦੀ ਨੇ ਕਿਹੜਾ ਸੂਟ ਪਾਇਆ ਪਤਾ ਉਦਣ? ਮਹਿਰੂਨ ਸੂਟ। ਕਹਿੰਦੇ ਮਹਿਰੂਨ ਮਹਿਰੂਨ ਸੂਟ ਵਾਲੇ ਭਾਈ ਤੁਹਾਡੇ ਰੀਅਲ ਸਿਸਟਰ ਆ ਹੈ?
ਹੋ ਗਿਆ। ਨਹੀਂ ਨਹੀਂ, ਸੋਚ ਕੇ ਦੱਸ ਰਹੀ ਹਾਂ।
ਨਹੀਂ, ਗੱਲ ਪਤਾ ਕਿਆ ਹੈ?
ਉਹਨੇ ਆਪੇ ਕਹਿਤਾ ਹੋਰ ਕਿਆ।
ਹਾਂ, ਬਿਲਕੁਲ ਬਿਲਕੁਲ ਭਾਈ, ਇਹ ਅ, ਸਾਡੀ ਵੱਡੀ ਭੈਣ ਆ, ਸਾਰੇ ਸਾਡੇ ਸਾਰਿਆਂ ਚੋਂ ਬੜੀ ਆ ਸਾਡੀ ਭੈਣ ਇਹ।
ਇਹ ਹੈ ਬੜੀ ਕੁੜੀ ਮੇਰੀ।
ਹਾਂ, ਜੇਠੀ ਭੈਣ ਸਾਡੀ।
ਜੇਠੀ ਹੈ।
ਬਿਲਕੁਲ ਬਿਲਕੁਲ।
ਉਹ ਤਾਂ ਛੋਟੀ ਉਹ ਹੈ।
ਉਹ ਤੋਂ ਛੋਟੀ ਭਾਈ ਸਾਡੀ ਆ ਭੈਣ ਸੱਤ।
ਛੋਟੀ ਆਏ।
ਉਹ ਤਾਂ
ਲਾਪਰੀ ਦੇ ਨਵੇਂ ਨਾਲ ਲੱਗਦਾ ਕਿ ਨਹੀਂ ਪਲੇਟੀ।
ਜਿਹੜੀ ਤੀ- ਜਿਹੜੀ ਤੀਜੇ ਨੰਬਰ ਵਾਲੀ ਆ, ਸਾਰਿਆਂ ਨਾਲੋਂ ਬੜੀ ਲੱਗਦੀ।
ਉਹ ਲੱਗਦੀ ਬੜੀ ਆ, ਉਹ ਹੈ ਛੋਟੀ ਆ।
ਸਹੀ ਗੱਲ ਆ।
ਦੋਵਾਂ ਤੇ।
ਹਾਂ।
ਹਾਂ।
ਨਹੀਂ, ਹਾਈਟ ਭਾਈ ਰੱਜੀ ਦੀਦੀ ਸਾਰੇ।
ਉਹ ਗੱਲ ਕਿਆ ਹੋ ਗਿਆ, ਇਹਨਾਂ ਦੇ ਕੱਦ ਵਧੇ ਨਹੀਂ।
ਹੂੰ।
ਉਹ ਵੱਧ ਗਏ ਐਂਡ ਚ ਆ ਕੇ।
ਹਾਂ।
ਸਾਰੇ ਖਰਾਕ ਉਹਨੂੰ ਲੱਗ ਗਏ ਆ ਐਂਡ ਚ।
ਨਹੀਂ, ਪਰ ਮੇ ਪਰ ਮੇਤੇ ਮਧਰੀ ਰਹਿ ਗਈ, ਮੈਂ ਮੈਂ ਦੀਦੀ ਤੇ ਲੰਬਾ ਹੋ ਗਿਆ। ਹਾਂ।
ਮੈਂ ਖੜੇ ਕਰਕੇ ਦੇਖੋ ਕੌਣ ਲੰਬਾ ਹੁਣ।
ਨਹੀਂ, ਮੈਂ ਹੈ ਮੇਰਾ ਫਰਕ ਆ ਦੀਦੀ ਨਾਲ।
ਇਹ ਤੁਹਾਡੇ ਮੋਢੇ ਕੋਲ ਸਿਰਾ
ਨਹੀਂ ਬੰਟੀ ਮੈਂ ਸੇਮ ਦੀ ਆ।
ਹੂੰ।
ਬੰਟੀ ਮੈਂ ਸੇਮ ਆ।
ਹਾਂ, ਬਾਈ ਦੇ ਹਾਣ ਦੀ ਆ ਦੀਦੀ ਬਾਈ।
ਹਾਂ ਤੇ ਨਹੀਂ, ਉਹ ਹਾਂ ਦੀ ਬਰੋਬਰ ਦੀ।
ਉਹ ਬਰੋਬਰ ਮਤਲਬ।
ਉਹ ਬੜੀ ਆ ਇਹ।
ਹਾਂ।
ਤਿੰਨ ਸਾਲ ਬੜੀ ਆ।
ਹਾਂ।
ਉਹ ਤੇ ਛੋਟੇ
ਤਿੰਨ ਸਾਲ ਦਾ ਫਰਕ ਆ।
ਇਹਨਾਂ ਦੇ ਬਾਰੇ ਨੂੰ ਕਿਆ ਹੋਇਆ ਪਤਾ, ਜਿਹੜੇ ਇਹ ਡੱਬ ਜਿਹੇ ਹੋਏ ਵੇ ਆਗੇ। ਆਏ ਸੋਚੋ ਵੀ ਕਿਆ ਹੋਇਆ ਪਤਾ ਰਵਿੰਦਰ ਜੀ, ਇਹ ਡੱਬ ਜਿਹੇ ਹੋਏ ਵੇ ਆ।
ਉਹ ਕਹਿੰਦੇ ਨੇ ਕਿ ਨਿੱਕਾ ਸਭ ਤੋਂ ਤਿੱਖਾ, ਉਹ ਚੀਜ਼ ਆ, ਇਹ ਤਾਂ ਹੀ ਤਿੱਖਾ ਹੈ।
ਲੋਕ ਜਿਹੜਾ
ਇਹ ਜ਼ਿਆਦਾ ਲਾਡਲਾ ਬਣਿਆ ਵਾ ਸਾਡੇ।
ਬਾਈ ਮੈਂ ਸੱਚੀ ਗੱਲ ਆ।
ਹੁੰਦੇ ਆ, ਛੋਟਾ ਸਭ ਤੋਂ ਛੋਟਾ।
ਹੈ ਤੂੰ ਮੁੰਡੇ ਦੀ ਬੇਇੱਜ਼ਤੀ ਕਰਦੀ ਤੂੰ।
ਸਾਰੇ ਸਾਰੇ ਹੀ ਮੇਰੇ ਪਰ ਨੂੰ ਹੋ ਗਏ।
ਕਿੱਦਾਂ ਹੋ ਗਿਆ ਮੈਂ ਤੁਸੀਂ ਮੈਂ ਇਹਦੇ ਕੋਲ ਖੜਾ ਆ।
ਹਾਂ।
ਨਹੀਂ, ਮੈਂ ਆਏ ਕਿਹਾ, ਮੈਂ ਨਾਲ ਨਹੀਂ ਹੋਈ।
ਇੱਕ ਸੁਣ ਲਓ।
ਲਾਡਲਾ ਏ।
ਜੇ ਨਾ ਹੋਵੇ ਤੁਹਾਨੂੰ ਪੰਜਾਹਾਂ ਦੀ ਨੂੰ ਚੱਕੀ ਫਿਰਦਾ ਹੀ।
ਹਾਂ।
ਨਾ ਨਾ, ਮੇਰੀ ਗੱਲ
ਤੁਹਾਡੇ ਜੀਭਾਂ ਜਾਣੀਆਂ ਨਿਕਲ ਸਾਰਿਆਂ ਦੀਆਂ।
ਉਹ ਮਾੜਾ ਨਹੀਂ ਕਹਿੰਦੇ ਇਹਨਾਂ ਨੂੰ ਵੀ ਇਹ ਕੰਮ ਕਰਦੇ ਹੋ ਮਾੜਾ
ਉੱਦਾਂ ਗਾਰਿਆਂ ਲਵੇੜ ਦੇਣਾ ਤਾਂ ਉਹਨੇ ਗੱਲ ਸੱਟਿਆ ਨਹੀਂ ਅਸੀਂ।
ਸਾਡਾ ਮੇਨ ਪੁਆਇੰਟ ਇਹਨਾਂ ਦੇ ਗੁੱਸੇ ਦਾ ਹੈ ਵੀ ਉਹ ਗੁੱਸਾ ਕਿੱਥੋਂ ਆਇਆ ਮੰਮੀ ਨੂੰ ਉਹ ਕਹਿੰਦੇ ਆ।
ਗੁੱਸਾ ਤਾਂ ਆਉਂਦਾ ਹੀ ਹੁੰਦਾ ਫਿਰ।
ਇਹ ਜਿੰਨਾ ਛੋਟਾ ਵੀ ਹੈ, ਇਹ ਛੋਟਾ ਵੀ ਸਭ ਤੋਂ ਪਿਆਰਾ ਵੀ ਹੁੰਦਾ।
ਹਾਂ।
ਛੋਟਾ ਨਿਆਣਾ ਸਭ ਤੋਂ ਪਿਆਰਾ ਵੀ ਹੁੰਦਾ, ਜ਼ਿਆਦਾ ਪਿਆਰਾ ਹੁੰਦਾ ਇਹਨਾਂ ਨਾਲ ਤੇ।
ਨਹੀਂ ਬਾਈ, ਇੱਕ ਗੱਲ ਆ, ਲਾਡ ਬਹੁਤ ਲਿਆ ਮੈਂ ਸਾਰੇ ਪਾਸੇ ਤੋਂ ਹੈ, ਭੈਣਾਂ ਨੇ ਵੀ ਪੂਰਾ ਲਾਡ ਕਰਿਆ।
ਆ ਦੇਖ ਲੈ ਕਰੀ।
ਕੁੱਟ ਤਾਂ ਫਿਰ ਖਾਣ ਦੀ ਹੋਆ।
ਖਾਣੀਆਂ ਪੈਂਦੀ ਮਾੜੀ ਮੋਟੀ ਤਾਂ ਚੱਲਦਾ ਹੀ ਰਹਿੰਦਾ।
ਜਿਹੜਾ ਟਾਈਮ ਸਾਡਾ ਸ਼ਾਮ ਨੂੰ ਖੇਡਣੇ ਦਾ ਹੋਏਗਾ ਤਾਂ ਉਹ ਇਹਦੀ ਗੋਦੀ ਚੱਕਣੇ ਚ ਹੋਏਗਾ।
ਨਾ ਨੀ ਗੋਦੀ ਚੱਕਣੀ ਆ ਤੁਸੀਂ।
ਦੀਦੀ ਹੁਣਾਂ ਨੇ ਤਾਂ ਬਾਂਹ ਵੀ ਤੋੜਤੀ ਇੱਕ
ਇੱਕ ਵਾਰੀ ਪਤਾ, ਹਾਂ ਮੈਂ ਉਹ ਦੱਸ ਰਹੀ, ਇੱਕ ਵਾਰੀ ਪਤਾ ਕਿਆ ਹੋਇਆ ਭਈ, ਮੈਂ ਦੀਦੀ ਨੇ ਇਹਨੂੰ ਟੋਕਰੇ 'ਚ ਬਿਠਾ ਕੇ ਨਾ, ਜਿਹੜਾ ਉਹ ਚੈਕਿੰਗ ਕਰਦੇ ਤੇ ਮ, ਤੂੜੀ ਤਾੜੀ ਪਾਉਂਦੇ ਟੋਕਰਾ, ਉਹਦੇ 'ਚ ਬਿਠਾ ਲਿਆ ਸੀ। ਇੱਧਰ ਦੀਦੀ ਲੱਗ ਗਈ ਝੂਟੇ ਨੂੰ, ਉੱਧਰ ਭਾਈ ਟੋਕਰਾ ਗਿਆ, ਇੱਕ ਵਾਰ ਨੂੰ ਟੇਢਾ ਆਈ ਤਾਂ ਬਾਂਹ ਟੁੱਟ ਗਈ। ਮੰਮੀ ਨੇ ਨਾ ਮੇਰਾ ਨਾਂ ਲਾਤਾ ਕਿ ਜਿਹਨੇ ਤੋੜੀ ਆ।
ਉਹ ਤਾਂ ਮੈਂ ਫਸਟ ਟਾਈਮ ਤਾਂ ਮੈਂ ਹੀ ਉਹ ਕਰੀ ਦੀ ਦੀ ਹਲਾਈ ਤੀ। ਉਹ ਅੰਦਰ ਅਸੀਂ ਬੈੱਡ ਪਰ ਉਹ ਕਰੇ, ਜਿਵੇਂ ਮੰਨ ਮੰਨ ਲਓ ਬੱਚੇ ਨੂੰ ਐ ਬਾਹਾਂ ਤੇ ਫੜ ਕੇ ਖਿੱਚ ਲਓ, ਉਹ ਨਿਕਲ ਗਈ ਬਾਂਹ ਦੀ।
ਅਸੀਂ ਬਾਹਾਂ ਤੇ ਫੜ ਕੇ ਐ ਲੱਗ ਗਏ ਇਹਨੂੰ, ਇੱਕ ਨੇ ਪੈਰ ਨੂੰ ਫੜ ਲਿਆ।
ਉਹ ਜਿਵੇਂ ਇੱਕ ਵਾਰ ਨਿਕਲ ਗਈ ਬਾਂਹ, ਜਿ- ਜਿਵੇਂ ਇੱਕ ਵਾਰ ਨਿਕਲ ਗਈ ਹੈ ਨਾ, ਉਦਾਂ ਹੀ ਫੇਰ ਦੁਬਾਰਾ ਦੁਬਾਰਾ ਨਿਕਲਣ ਲੱਗ ਗਈ।
ਮੈਂ ਕਹਿੰਦਾ ਪੰਜ ਸੱਤ ਵਾਰ ਨਿਕਲ ਲਈ ਮੇਰੀ ਬਾਂਹ।
ਪੰਜ ਸੱਤ ਵਾਰ ਬਾਂਹ ਨਿਕਲ ਲਈ।
ਹਾਂ।
ਪੰਜ ਸੱਤ ਸਾਲ ਉਹ ਨਿਕਲਦੀ ਰਹੀ ਮਾਈ ਦੀ ਤੇ।
ਹਾਂ।
ਨਹੀਂ, ਸਾਡੀ ਗਲੀ ਦੀ ਵੀ ਨਿਕਲ।
ਹੈ ਇੱਕ ਬਾਂਹ ਦੀ ਵੀ ਉਹ ਹੁੰਦੀ ਹੈ।
ਫਿਰ ਚਾ ਮਾਮੇ ਤੇ ਗਈ ਵੀ ਆ।
ਮਾਮੇ ਦੇ ਗਈ, ਸਹੀ ਗੱਲ ਆ। ਤੇ ਚਲੋ ਸਾਡੀਆਂ ਭਾਈ ਗੱਲਾਂ ਬਾਤਾਂ ਚੱਲਦੀਆਂ ਹੀ ਰਹਿਣੀਆਂ।
ਸੁੱਖ ਰਹੀ ਰਮਨ ਦਾ ਅੰਗੂਠਾ ਨਿਕਲਿਆ ਆਹ ਬੜਾ ਰੁੜਦਣ ਲੱਗੀ ਸੀ ਨਾ, ਜਾਂ ਰੁੜਦੀ ਨੇ ਨਾ ਅੰਗੂਠਾ ਨਾ ਹੇਠਾਂ ਦੇ ਲਿਆ, ਪਤਾ ਨੀ ਕਿਕਣਾ ਅੰਗੂਠਾ ਨਿਕਲ ਗਿਆ ਉਹਦਾ। ਪਰ ਹੋਰ ਦੋ ਇਹਦੇ ਨਿਆਣੇ ਤਿੰਨਾਂ ਦੀ ਮੇਰੀ ਸੁੱਖ ਰਹੀ, ਬਾਂਹ ਬੂਹ ਤਾਂ ਨਹੀਂ ਕਦੀ ਵੀ ਉਹ ਹੋਈ।
ਦੋ ਤਿੰਨ ਵਾਰੀ ਨਿਕਲੀ ਹੈ ਨਾ ਹਾਂਜੀ ਦੀਦੀ।
ਆਹ ਦੋ ਤਿੰਨ ਵਜੇ ਕੱਢ ਦੇਣਾ ਹੈ।
ਹੁਣ ਨਹੀਂ ਨਿਕਲੀ, ਕਾਫੀ ਟਾਈਮ ਹੋ ਗਿਆ, ਪਰ ਇਹ ਛੋਟੀ ਹੁੰਦੀ ਸੀ ਦੋ ਤਿੰਨ ਵਾਰੀ ਨਿਕਲ ਲਈ।
ਹੂੰ। ਲੱਡੂ ਭਾਈ ਪਿਆ ਸਾਡਾ ਸੁੱਤਾ।
ਉਧਰ ਉਹਨੂੰ ਵੀ ਦੇਖ ਲਓ ਰਿਐਕਸ਼ਨ।
ਕੀ ਦੂਰ ਰੱਖੀ ਤੇ ਹੱਥ ਮਾਰਦਾ ਹੈ ਕੁੜੀ।
ਮੰਮੀ ਧਿਆਨ ਨਾਲ, ਧਿਆਨ ਨਾਲ।
ਉਹਨੂੰ ਲੜਾਈਆਂ ਲੰਦੀ ਨੂੰ ਦੇਖ।
ਹਜੇ ਹ- ਹਜੇ ਨਹੀਂ, ਹੌਲੀ ਹੌਲੀ ਹੋਊਗਾ, ਇਹਨੂੰ ਹੌਲੀ ਹੌਲੀ ਪਿਆਰ ਪਊਗਾ।
ਇਹਨੇ ਤਾਂ ਘਰ ਲਿਆ ਕੱਲਿਆਂ ਚੱਕ ਲਿਆ, ਕਹਿੰਦੀ ਮੈਂ ਪਾਰੀ ਕਰਨ ਚੱਲਿਆ।
ਤੇ ਕੋਲ ਨੂੰ ਜਾ ਰਿਹਾ ਹੁਣ।
ਉਹਦਾ ਭੱਜਦਾ।
ਦੇਖੀ ਦੇਖੀ।
ਇਹ ਤਾਂ ਸਾਡੇ ਵਾਲ ਪੁੱਟੀ ਜਾਂਦਾ, ਸਾਡੇ ਚਪੇੜਾਂ ਮਾਰੀ ਜਾਂਦਾ, ਸਾਡੇ ਨਾਲ ਨਹੀਂ ਪਿਆਰ ਪਿਆ ਹਜੇ ਤੱਕ ਇਹਦਾ।
ਹਾਂ। ਚਲੋ ਭਾਈ ਸਾਡੀਆਂ ਚੱਲਦੀਆਂ ਹੀ ਰਹਿਣੀਆਂ ਗੱਲਾਂ ਬਾਤਾਂ। ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ 'ਚ। ਜਿਹੜਾ ਵੀ ਭਾਈ ਕੱਪੜੇ ਕੁੱਪੜੇ ਦਾ ਦੇਣ ਲੈਣਾ, ਉਹ ਤੁਹਾਨੂੰ ਅਗਲੇ ਬਲੌਗ 'ਚ ਦੇਖਣ ਨੂੰ ਮਿਲੂਗਾ, ਜੋ ਵੀ ਗਹਿਣਾ ਗੱਟਾ। ਚੰਗਾ ਫਿਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।